ਇਸ ਵਕਤ ਜੀਰਾ ਵਿੱਚ ਮੌਜੂਦ ਹਾਂ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਡਾ ਰੋਡ ਸ਼ੋਅ ਕੱਢਣ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦੇਣਾ। ਇਸ ਵਕਤ ਭਗਵੰਤ ਮਾਨ ਜਿਹੜੇ ਨੇ ਇੱਥੇ ਇਸ ਵਕਤ ਰੋਡ ਸ਼ੋਅ ਕੱਢ ਰਹੇ ਨੇ। ਲੋਕਾਂ ਦਾ ਵੱਡਾ ਸਮਰਥਨ ਇੱਥੇ ਮਿਲਦਾ ਹੋਇਆ ਦਿਖਾਈ ਦੇ ਰਿਹਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਨਾਲ ਉਹਨਾਂ ਦੇ ਖਡੂਰ ਸਾਹਿਬ ਤੋਂ ਜੋ ਉਮੀਦਵਾਰ ਨੇ ਲਾਲਜੀਤ ਭੁੱਲਰ, ਉਹ ਵੀ ਨਾਲ ਮੌਜੂਦ ਨੇ ਅਤੇ ਭਗਵੰਤ ਮਾਨ ਇੱਥੇ ਇਸ ਵਕਤ ਲੋਕਾਂ ਦਾ ਅਭਿਵਾਦਨ ਸਵੀਕਾਰ ਕਰਦੇ ਹੋਏ। ਨਾਲ ਦੀ ਨਾਲ ਜੇਕਰ ਗੱਲ ਕੀਤੀ ਜਾਵੇ, ਨਰੇਸ਼ ਕਟਾਰੀਆ ਜੋ ਇੱਥੋਂ ਦੇ ਵਿਧਾਇਕ ਨੇ, ਉਹ ਵੀ ਇਸ ਵਕਤ ਇੱਥੇ ਮੌਜੂਦ ਨੇ ਤੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਲੋਕਾਂ ਵੱਲੋਂ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਤਾਂ ਤਸਵੀਰ ਵੇਖ ਸਕਦੇ ਹੋ, ਭਗਵੰਤ ਮਾਨ ਇਸ ਵਕਤ ਰੋਡ ਸ਼ੋਅ ਕਰਦੇ ਹੋਏ। ਰੋਡ ਸ਼ੋਅ ਦੀਆਂ ਤਸਵੀਰਾਂ, ਇਹ ਜੀਰੇ ਦੀਆਂ ਤਸਵੀਰਾਂ ਨੇ। ਹਲਕਾ ਲੋਕ ਸਭਾ ਖਡੂਰ ਸਭਾ ਜੋ ਹੈ ਉਸ ਦੇ ਅੰਦਰ ਪੈਂਦਾ ਹੈ ਅਤੇ ਇਸ ਵਕਤ ਲਾਲਜੀਤ ਭੁੱਲਰ ਜੋ ਨੇ ਉਹ ਇੱਥੋਂ ਉਮੀਦਵਾਰ ਐਲਾਨੇ ਹੋਏ ਨੇ। ਤਾਂ ਤਸਵੀਰ ਵੇਖ ਸਕਦੇ ਹੋ, ਇਸ ਵਕਤ ਕਲੋਕ ਟਾਵਰ ਜੀਰਾ ਤੋਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਜਿੱਥੇ ਕਿ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਪਹੁੰਚੇ ਨੇ ਅਤੇ ਵੱਡਾ ਰੋਡ ਸ਼ੋਅ ਜੀਰਾ ਵਿੱਚ ਕੱਢਿਆ ਜਾ ਰਿਹਾ ਹੈ। ਤਾਂ ਤਸਵੀਰਾਂ ਵੇਖ ਸਕਦੇ ਹੋ, ਲੋਕਾਂ ਦਾ ਵੱਡਾ ਸਮਰਥਨ ਇੱਥੇ ਮਿਲਦਾ ਹੋਇਆ ਦਿਖਾਈ ਦੇ ਰਿਹਾ। ਵੱਡਾ ਇਕੱਠ ਉਹਨਾਂ ਦੇ ਸਵਾਗਤ ਦੇ ਲਈ ਜੀਰੇ ਦੀ ਧਰਤੀ ਤੇ ਇਸ ਵਕਤ ਇਕੱਠਾ ਹੋਇਆ ਹੈ। ਤਸਵੀਰਾਂ ਵੇਖ ਸਕਦੇ ਹੋ, ਦੂਰ ਦੂਰ ਤੱਕ ਤੁਹਾਨੂੰ ਇੱਥੇ ਉਹਨਾਂ ਦੇ ਸਮਰਥਕ ਹੱਥਾਂ ਵਿੱਚ ਫੁੱਲ ਲੈ ਕੇ ਖੜੇ ਹੋਏ ਦਿਖਾਈ ਦੇਣਗੇ। ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਤਮਾਮ ਜੋ ਵਿਧਾਇਕ ਨੇ ਉਹ ਖੜੇ ਨੇ ਅਤੇ ਜੋ ਇੱਥੋਂ ਦੇ ਵਿਧਾਇਕ ਨੇ ਨਰੇਸ਼ ਕਟਾਰੀਆ, ਉਹ ਵੀ ਇੱਥੇ ਨਾਲ ਉਹਨਾਂ ਦੇ ਮੌਜੂਦ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਇਸ ਵਕਤ। ਇਹ ਤਸਵੀਰਾਂ ਤੁਸੀਂ ਜੀਰੇ ਦੀਆਂ ਵੇਖ ਰਹੇ ਸੀ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਸਮਰਥਨ ਵਿੱਚ ਆਪਣੇ ਉਮੀਦਵਾਰ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਲਈ, ਰੋਡ ਸ਼ੋਅ ਕਰਨ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ ਹੋਏ ਨੇ ਅਤੇ ਲੋਕਾਂ ਵੱਲੋਂ ਇਸ ਵਕਤ ਇੱਥੇ ਉਹਨਾਂ ਦਾ ਗਰਮ ਜੋਸ਼ੀ ਨਾਲ ਸਵਾਗਤ ਕੀਤਾ ਜਾ ਰਿਹਾ ਹੈ। ਜੀਰੇ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ। ਇਸ ਵਕਤ ਜੀਰਾ ਵਿੱਚ ਮੌਜੂਦ ਹਾਂ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਡਾ ਰੋਡ ਸ਼ੋਅ ਕੱਢਣ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦੇਣਾ। ਇਸ ਵਕਤ ਭਗਵੰਤ ਮਾਨ ਜਿਹੜੇ ਨੇ ਇੱਥੇ ਇਸ ਵਕਤ ਰੋਡ ਸ਼ੋਅ ਕੱਢ ਰਹੇ ਨੇ। ਲੋਕਾਂ ਦਾ ਵੱਡਾ ਸਮਰਥਨ ਇੱਥੇ ਮਿਲਦਾ ਹੋਇਆ ਦਿਖਾਈ ਦੇ ਰਿਹਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਨਾਲ ਉਹਨਾਂ ਦੇ ਖਡੂਰ ਸਾਹਿਬ ਤੋਂ ਜੋ ਉਮੀਦਵਾਰ ਨੇ ਲਾਲਜੀਤ ਭੁੱਲਰ, ਉਹ ਵੀ ਨਾਲ ਮੌਜੂਦ ਨੇ ਅਤੇ ਭਗਵੰਤ ਮਾਨ ਇੱਥੇ ਇਸ ਵਕਤ ਲੋਕਾਂ ਦਾ ਅਭਿਵਾਦਨ ਸਵੀਕਾਰ ਕਰਦੇ ਹੋਏ। ਨਾਲ ਦੀ ਨਾਲ ਜੇਕਰ ਗੱਲ ਕੀਤੀ ਜਾਵੇ, ਨਰੇਸ਼ ਕਟਾਰੀਆ ਜੋ ਇੱਥੋਂ ਦੇ ਵਿਧਾਇਕ ਨੇ, ਉਹ ਵੀ ਇਸ ਵਕਤ ਇੱਥੇ ਮੌਜੂਦ ਨੇ ਤੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਲੋਕਾਂ ਵੱਲੋਂ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਤਾਂ ਤਸਵੀਰ ਵੇਖ ਸਕਦੇ ਹੋ, ਭਗਵੰਤ ਮਾਨ ਇਸ ਵਕਤ ਰੋਡ ਸ਼ੋਅ ਕਰਦੇ ਹੋਏ। ਰੋਡ ਸ਼ੋਅ ਦੀਆਂ ਤਸਵੀਰਾਂ, ਇਹ ਜੀਰੇ ਦੀਆਂ ਤਸਵੀਰਾਂ ਨੇ। ਹਲਕਾ ਲੋਕ ਸਭਾ ਖਡੂਰ ਸਭਾ ਜੋ ਹੈ ਉਸ ਦੇ ਅੰਦਰ ਪੈਂਦਾ ਹੈ ਅਤੇ ਇਸ ਵਕਤ ਲਾਲਜੀਤ ਭੁੱਲਰ ਜੋ ਨੇ ਉਹ ਇੱਥੋਂ ਉਮੀਦਵਾਰ ਐਲਾਨੇ ਹੋਏ ਨੇ। ਤਾਂ ਤਸਵੀਰ ਵੇਖ ਸਕਦੇ ਹੋ, ਇਸ ਵਕਤ ਕਲੋਕ ਟਾਵਰ ਜੀਰਾ ਤੋਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਜਿੱਥੇ ਕਿ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਪਹੁੰਚੇ ਨੇ ਅਤੇ ਵੱਡਾ ਰੋਡ ਸ਼ੋਅ ਜੀਰਾ ਵਿੱਚ ਕੱਢਿਆ ਜਾ ਰਿਹਾ ਹੈ। ਤਾਂ ਤਸਵੀਰਾਂ ਵੇਖ ਸਕਦੇ ਹੋ, ਲੋਕਾਂ ਦਾ ਵੱਡਾ ਸਮਰਥਨ ਇੱਥੇ ਮਿਲਦਾ ਹੋਇਆ ਦਿਖਾਈ ਦੇ ਰਿਹਾ। ਵੱਡਾ ਇਕੱਠ ਉਹਨਾਂ ਦੇ ਸਵਾਗਤ ਦੇ ਲਈ ਜੀਰੇ ਦੀ ਧਰਤੀ ਤੇ ਇਸ ਵਕਤ ਇਕੱਠਾ ਹੋਇਆ ਹੈ। ਤਸਵੀਰਾਂ ਵੇਖ ਸਕਦੇ ਹੋ, ਦੂਰ ਦੂਰ ਤੱਕ ਤੁਹਾਨੂੰ ਇੱਥੇ ਉਹਨਾਂ ਦੇ ਸਮਰਥਕ ਹੱਥਾਂ ਵਿੱਚ ਫੁੱਲ ਲੈ ਕੇ ਖੜੇ ਹੋਏ ਦਿਖਾਈ ਦੇਣਗੇ। ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਤਮਾਮ ਜੋ ਵਿਧਾਇਕ ਨੇ ਉਹ ਖੜੇ ਨੇ ਅਤੇ ਜੋ ਇੱਥੋਂ ਦੇ ਵਿਧਾਇਕ ਨੇ ਨਰੇਸ਼ ਕਟਾਰੀਆ, ਉਹ ਵੀ ਇੱਥੇ ਨਾਲ ਉਹਨਾਂ ਦੇ ਮੌਜੂਦ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਇਸ ਵਕਤ। ਇਹ ਤਸਵੀਰਾਂ ਤੁਸੀਂ ਜੀਰੇ ਦੀਆਂ ਵੇਖ ਰਹੇ ਸੀ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਸਮਰਥਨ ਵਿੱਚ ਆਪਣੇ ਉਮੀਦਵਾਰ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਲਈ, ਰੋਡ ਸ਼ੋਅ ਕਰਨ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ ਹੋਏ ਨੇ ਅਤੇ ਲੋਕਾਂ ਵੱਲੋਂ ਇਸ ਵਕਤ ਇੱਥੇ ਉਹਨਾਂ ਦਾ ਗਰਮ ਜੋਸ਼ੀ ਨਾਲ ਸਵਾਗਤ ਕੀਤਾ ਜਾ ਰਿਹਾ ਹੈ। ਜੀਰੇ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।